ਫਗਵਾੜਾ ਵਿੱਚ ਨਗਰ ਨਿਗਮ ਦੀਆਂ ਚੋਣਾਂ ਪੂਰੇ ਅਮਨੋ ਅਮਾਨ ਨਾਲ ਨੇਪਰੇ ਚੜੀਆਂ। ਇਹਨਾਂ ਚੋਣਾਂ ਦੌਰਾਨ ਜਿੱਥੇ ਕਾਂਗਰਸ ਬਸਪਾ ਗੱਠਜੋੜ ਦੇ ਬਹੁਤ ਸਾਰੇ ਉਮੀਦਵਾਰਾਂ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ, ਉੱਥੇ ਇਸ ਵਾਰ ਆਪ ਪਾਰਟੀ ਨੇ ਵੀ ਕਈ ਵਾਰਡਾਂ ਵਿੱਚ ਜਿੱਤ ਹਾਸਲ ਕਰਨ ਦੇ ਨਾਲ-ਨਾਲ ਅਕਾਲੀ ਦਲ ਅਤੇ ਭਾਜਪਾ ਦੇ ਉਮੀਦਵਾਰਾਂ ਨੇ ਵੀ ਕਈ ਵਾਰਡਾਂ 'ਚ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਇਹਨਾਂ ਚੋਣਾਂ ਦੌਰਾਨ ਜੇਕਰ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਇਸ ਚੋਣ ਵਿੱਚ ਕਈ ਆਜ਼ਾਦ ਉਮੀਦਵਾਰਾਂ ਨੇ ਵੀ ਜਿੱਤ ਦਰਜ ਕਰਦਿਆਂ ਕਈ ਦਿੱਗਜ ਉਮੀਦਵਾਰਾਂ ਨੂੰ ਹਰਾਇਆ ਹੈ। ਕਾਂਗਰਸ ਅਤੇ ਬਸਪਾ ਗੱਠਜੋੜ ਨੂੰ ਇਸ ਵਾਰ ਇਹਨਾਂ ਚੋਣਾਂ ਵਿੱਚ ਕੁੱਲ 25 ਸੀਟਾਂ ਮਿਲੀਆਂ ਨੇ, ਜਦਕਿ ਆਪ ਦੀ ਗੱਲ ਕਰੀਏ ਤਾਂ ਆਪ ਪਾਰਟੀ ਦੇ ਉਮੀਦਵਾਰ ਸਿਰਫ 12 ਸੀਟਾਂ ਤੇ ਹੀ ਸਿਮਟ ਗਏ। ਇਸ ਤੋਂ ਇਲਾਵਾ ਭਾਜਪਾ ਦੇ ਵੀ ਚਾਰ ਉਮੀਦਵਾਰਾਂ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਇਸ ਤੋਂ ਇਲਾਵਾ ਇਸ ਵਾਰ ਅਕਾਲੀ ਦਲ ਵੀ 9 ਸੀਟਾਂ ਵਿੱਚੋਂ 3 ਸੀਟਾਂ ਜਿੱਤਣ ਵਿੱਚ ਕਾਮਯਾਬ ਰਹੀ। ਇੱਥੇ ਦੱਸ ਦਈਏ ਕਿ ਇਹਨਾਂ ਚੋਣਾਂ ਦੇ ਆਏ ਨਤੀਜਿਆਂ ਤੋਂ ਬਾਅਦ ਕਿਤੇ ਨਾ ਕਿਤੇ ਕਾਂਗਰਸ ਤੇ ਬਸਪਾ ਮਿਲ ਕੇ ਆਪਣੀ ਕਾਰਪੋਰੇਸ਼ਨ ਵੀ ਬਣਾ ਸਕਦੀ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਸ ਵਾਰਡ ਵਿੱਚੋਂ ਕਿਸ ਪਾਰਟੀ ਦੇ ਉਮੀਦਵਾਰ ਨੂੰ ਇਹ ਜਿੱਤ ਨਸੀਬ ਹੋਈ ਹੈ। ਗੱਲ ਕਰਦੇ ਹਾਂ ਵਾਰਡ ਨੰਬਰ 1 ਤੋਂ, ਤਾਂ 1 ਨੰਬਰ ਵਾਰਡ ਵਿੱਚੋਂ ਕਾਂਗਰਸ ਦੀ ਸੀਤਾ ਦੇਵੀ ਨੇ ਜਿੱਤ ਹਾਸਲ ਕੀਤੀ ਹੈ ਤੇ ਵਾਰਡ ਨੰਬਰ 2 ਤੋਂ ਕਾਂਗਰਸ ਦੇ ਪਦਮਦੇਵ ਸੁਧੀਰ ਨਿੱਕਾ, ਵਾਰਡ ਨੰਬਰ 3 ਤੋਂ ਭਾਜਪਾ ਦੀ ਮਮਤਾ ਖੋਸਲਾ, ਵਾਰਡ ਨੰਬਰ 4 ਤੋਂ ਕਾਂਗਰਸ ਦੇ ਜਤਿੰਦਰ ਬਰਮਾਨੀ, ਵਾਰਡ ਨੰਬਰ 5 ਤੋਂ ਦੀਪਮਾਲਾ, ਵਾਰਡ ਨੰਬਰ 6 ਤੋਂ ਭਾਜਪਾ ਦੇ ਬੀਰਾ ਰਾਮ ਬਲਜੋਤ, ਵਾਰਡ ਨੰਬਰ 7 ਤੋਂ ਕਾਂਗਰਸ ਦੀ ਪਿੰਕੀ ਭਾਟੀਆ, ਵਾਰਡ ਨੰਬਰ 8 ਤੋਂ ਕਾਂਗਰਸ ਦੇ ਸੰਜੀਵ ਬੁੱਗਾ, ਵਾਰਡ ਨੰਬਰ 9 ਤੋਂ ਅਕਾਲੀ ਦਲ ਦੇ ਕੁਲਵਿੰਦਰ ਕਿੰਦਾ, ਵਾਰਡ ਨੰਬਰ 10 ਤੋਂ ਆਜ਼ਾਦ ਉਮੀਦਵਾਰ ਹਰਪ੍ਰੀਤ ਸਿੰਘ ਭੋਗਲ, ਵਾਰਡ ਨੰਬਰ 11 ਤੋਂ ਆਪ ਦੀ ਸ਼੍ਰੀਮਤੀ ਦਲਜੀਤ ਕੌਰ, ਵਾਰਡ ਨੰਬਰ 12 ਤੋਂ ਆਜ਼ਾਦ ਉਮੀਦਵਾਰ ਦਵਿੰਦਰ ਸਪਰਾ, ਵਾਰਡ ਨੰਬਰ 13 ਤੋਂ ਰੂਪਾਲੀ ਸਪਰਾ, ਵਾਰਡ ਨੰਬਰ 14 ਤੋਂ ਬਸਪਾ ਦੇ ਤੇਜਪਾਲ ਬਸਰਾ, ਵਾਰਡ ਨੰਬਰ 15 ਤੋਂ ਕਾਂਗਰਸ ਦੀ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ, ਵਾਰਡ ਨੰਬਰ 16 ਤੋਂ ਆਪ ਦੇ ਵਿੱਕੀ ਸੂਦ, ਵਾਰਡ ਨੰਬਰ 17 ਤੋਂ ਕਾਂਗਰਸ ਦੀ ਨੀਰਜ ਸ਼ਰਮਾ, ਵਾਰਡ ਨੰਬਰ 18 ਤੋਂ ਰਾਮਪਾਲ ਉੱਪਲ, ਵਾਰਡ ਨੰਬਰ 19 ਤੋਂ ਆਪ ਦੀ ਸ਼ਾਇਰਾ, ਵਾਰਡ ਨੰਬਰ 20 ਤੋਂ ਕਾਂਗਰਸ ਦੇ ਮਨੀਸ਼ ਪ੍ਰਭਾਕਰ, ਵਾਰਡ ਨੰਬਰ 21 ਤੋਂ ਕਾਂਗਰਸ ਪਾਰਟੀ ਦੀ ਸ਼੍ਰੀਮਤੀ ਪਰਵਿੰਦਰ ਕੌਰ ਰਘਬੋਤਰਾ, ਵਾਰਡ ਨੰਬਰ 22 ਤੋਂ ਭਾਜਪਾ ਦੇ ਅਨੁਰਾਗ ਮਾਨਖੰਡ, ਵਾਰਡ ਨੰਬਰ 23 ਤੋਂ ਆਪ ਦੀ ਸੁਨੀਤਾ ਹਾਂਡਾ, ਵਾਰਡ ਨੰਬਰ 24 ਤੋਂ ਦਰਸ਼ਨ ਕਟਾਰੀਆ, ਵਾਰਡ ਨੰਬਰ 25 ਤੋਂ ਬਸਪਾ ਦੀ ਅਮਨਦੀਪ, ਵਾਰਡ ਨੰਬਰ 26 ਤੋਂ ਆਜ਼ਾਦ ਉਮੀਦਵਾਰ ਪਰਸ਼ੋਤਮ ਦਾਸ, ਵਾਰਡ ਨੰਬਰ 27 ਤੋਂ ਆਪ ਦੇ ਬਲਵੀਰ ਠਾਕੁਰ, ਵਾਰਡ ਨੰਬਰ 28 ਤੋਂ ਕਾਂਗਰਸ ਦੀ ਗੁਰਪ੍ਰੀਤ ਕੌਰ ਜੰਡੂ, ਵਾਰਡ ਨੰਬਰ 29 ਤੋਂ ਕਾਂਗਰਸ ਦੀ ਅਨੀਤਾ ਰਾਣੀ, ਵਾਰਡ ਨੰਬਰ 30 ਤੋਂ ਆਪ ਦੇ ਰਵੀ ਕੁਮਾਰ, ਵਾਰਡ ਨੰਬਰ 31 ਤੋਂ ਆਜ਼ਾਦ ਉਮੀਦਵਾਰ ਅਨੀਤਾ ਕੁਮਾਰੀ, ਵਾਰਡ ਨੰਬਰ 32 ਤੋਂ ਕਾਂਗਰਸ ਪਾਰਟੀ ਦੇ ਸੁਸ਼ੀਲ ਮੈਣੀ, ਵਾਰਡ ਨੰਬਰ 33 ਤੋਂ ਬੀਨਾ ਰਾਣੀ, ਵਾਰਡ ਨੰਬਰ 34 ਤੋਂ ਕਾਂਗਰਸ ਬਸਪਾ ਗੱਠਜੋੜ ਦੇ ਉਮੀਦਵਾਰ ਚਰੰਜੀ ਲਾਲ, ਵਾਰਡ ਨੰਬਰ 35 ਤੋਂ ਕਾਂਗਰਸ ਦੀ ਸੋਨੀਆ ਜੋਸ਼ੀ, ਵਾਰਡ ਨੰਬਰ 36 ਤੋਂ ਕਾਂਗਰਸ ਦੇ ਬੰਟੀ ਵਾਲੀਆ, ਵਾਰਡ ਨੰਬਰ 37 ਤੋਂ ਅਕਾਲੀ ਦਲ ਦੀ ਜਸਵਿੰਦਰ ਕੌਰ ਠੇਕੇਦਾਰ, ਵਾਰਡ ਨੰਬਰ 38 ਤੋਂ ਆਪ ਦੇ ਰਵਿੰਦਰ ਸਿੰਘ, ਵਾਰਡ ਨੰਬਰ 39 ਤੋਂ ਕਾਂਗਰਸ ਦੀ ਰੀਨਾ ਰਾਣੀ, ਵਾਰਡ ਨੰਬਰ 40 ਤੋਂ ਅਕਾਲੀ ਦਲ ਦੇ ਪ੍ਰਿਤਪਾਲ ਮੰਗਾ, ਵਾਰਡ ਨੰਬਰ 41 ਤੋਂ ਆਪ ਦੀ ਪ੍ਰਿਤਪਾਲ ਕੌਰ ਤੁਲੀ, ਵਾਰਡ ਨੰਬਰ 42 ਤੋਂ ਆਪ ਦੇ ਜਸਦੇਵ ਸਿੰਘ, ਵਾਰਡ ਨੰਬਰ 43 ਤੋਂ ਆਪ ਦੀ ਰੀਟਾ ਰਾਣੀ, ਵਾਰਡ ਨੰਬਰ 44 ਤੋਂ ਆਜ਼ਾਦ ਉਮੀਦਵਾਰ ਬਲਵੰਤ ਰਾਏ, ਵਾਰਡ ਨੰਬਰ 45 ਤੋਂ ਆਪ ਦੀ ਅਨੀਤਾ ਰਾਣੀ, ਵਾਰਡ ਨੰਬਰ 46 ਤੋਂ ਕਾਂਗਰਸ ਦੇ ਸੌਰਵ ਜੋਸ਼ੀ, ਵਾਰਡ ਨੰਬਰ 47 ਤੋਂ ਕਾਂਗਰਸ ਦੀ ਮੋਨਿਕਾ ਚੱਢਾ, ਵਾਰਡ ਨੰਬਰ 48 ਤੋਂ ਭਾਜਪਾ ਦੇ ਪਰਮਜੀਤ ਖੁਰਾਨਾ, ਵਾਰਡ ਨੰਬਰ 49 ਤੋਂ ਆਪ ਦੀ ਨੇਹਾ ਓਹਰੀ ਅਤੇ ਵਾਰਡ ਨੰਬਰ 50 ਤੋਂ ਕਾਂਗਰਸ ਦੇ ਸਾਬਕਾ ਇੰਸਪੈਕਟਰ ਵਿਕਰਮ ਸਿੰਘ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਪ੍ਰਸ਼ਾਸਨ ਵੱਲੋਂ ਐਲਾਨੇ ਗਏ ਇਹਨਾਂ ਨਤੀਜਿਆਂ ਤੋਂ ਬਾਅਦ ਜਿੱਥੇ ਜੇਤੂ ਉਮੀਦਵਾਰਾਂ ਵੱਲੋਂ ਢੋਲ ਦੀ ਥਾਪ ਤੇ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ, ਉੱਥੇ ਹੀ ਵਰਕਰਾਂ ਵੱਲੋਂ ਖੁਸ਼ੀ ਵਿੱਚ ਲੱਡੂਆਂ ਨਾਲ ਵੀ ਮੂੰਹ ਮਿੱਠਾ ਕਰਵਾਇਆ ਗਿਆ। ਇਸ ਤੋਂ ਇਲਾਵਾ ਜੇਤੂ ਉਮੀਦਵਾਰਾਂ ਦਾ ਸਪੋਰਟਰਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਵੀ ਕੀਤਾ ਗਿਆ। ਇਸ ਦੌਰਾਨ ਜੇਤੂ ਉਮੀਦਵਾਰਾਂ ਨੇ ਸਮੂਹ ਵੋਟਰਾਂ ਅਤੇ ਸਪੋਰਟਰਾਂ ਦਾ ਧੰਨਵਾਦ ਕਰਦਿਆਂ ਚੋਣ ਪ੍ਰਚਾਰ ਸਮੇਂ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦਾ ਆਸ਼ਵਾਸਨ ਦਿੱਤਾ। ਉਨ੍ਹਾਂ ਕਿਹਾ ਕਿ ਇਹ ਜਿੱਤ ਵਾਰਡ ਵਾਸੀਆਂ ਦੀ ਜਿੱਤ ਹੈ।
ਮੇਰੇ ਵਾਰਡ ਦੇ ਮੇਰੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਆਪਣਾ ਕੀਮਤੀ ਵੋਟ ਪਾ ਕੇ ਵਿਨਰ ਕੀਤਾ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਵੱਡੇ ਛੋਟੇ ਭਰਾਵਾਂ ਦਾ ਤੇ ਮੇਰੀ ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੋਰਟ ਕੀਤੀ ਮੈਨੂੰ ਜਿਤਾਉਣ ਦੇ ਵਿੱਚ। ਉਹਨਾਂ ਦੀ ਮੈਂ ਆਭਾਰੀ ਰਵਾਂਗੀ ਸਾਰੀ।
ਬਹੁਤ ਹੀ ਸਤਿਕਾਰਯੋਗ ਇਸ ਵਾਰਡ ਨੰਬਰ 48 ਦੇ ਸਮੂਹ ਨਿਵਾਸੀਆਂ ਨੇ ਜੋ ਮੈਨੂੰ ਅੱਜ ਮਾਣ ਸਤਿਕਾਰ ਔਰ ਮੈਨੂੰ ਵੋਟਾਂ ਪਾ ਕੇ ਕਾਮਯਾਬ ਬਣਾਇਆ, ਮੈਂ ਇਹਨਾਂ ਦਾ ਸਦਾ ਹੀ ਰਿਣੀ ਰਹੂੰਗਾ ਔਰ ਵਾਰਡ ਨੂੰ ਪਹਿਲ ਦੇ ਆਧਾਰ ਤੇ ਸਮਾਰਟ ਵਾਰਡ ਬਣਾਉਣ ਦਾ ਇਹਨਾਂ ਨਾਲ ਵਾਅਦਾ ਹੈ ਮੇਰਾ। ਔਰ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਜਿੰਨੀ ਤਾਦਾਦ ਨਾਲ ਤੁਸੀਂ ਵੋਟਾਂ ਪਾ ਕੇ ਮੈਨੂੰ ਕਾਮਯਾਬ ਕੀਤਾ, ਉਸੇ ਰਫ਼ਤਾਰ ਨਾਲ ਕੱਲ੍ਹ ਤੋਂ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋਣਗੇ। ਵਾਰਡ ਬਹੁਤ ਸੋਹਣਾ ਬਣ ਕੇ ਤਿਆਰ ਹੋਵੇਗਾ। ਕੋਈ ਵੀ ਮੇਰੇ ਕੋਲ ਗਰੀਬ, ਕੋਈ ਵੀ ਕਿਸੇ ਕਿਸਮ ਦੀ ਸਹਾਇਤਾ ਜਾਂ ਕੋਈ ਕੰਮ ਜਾਂ ਲਾਈਟਾਂ ਦਾ ਕੰਮ ਜਾਂ ਸਾਈਨ ਕਰਾਣੇ, ਜਦੋਂ ਮਰਜ਼ੀ ਮੈਨੂੰ 24 ਘੰਟੇ ਤੁਹਾਡੇ ਵਾਸਤੇ ਮੇਰੇ ਘਰ ਦੇ, ਮੇਰੇ ਦਫ਼ਤਰ ਦੇ ਦਰਵਾਜ਼ੇ ਖੁੱਲ੍ਹੇ ਆ। ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗਾ ਔਰ ਤੁਹਾਡਾ ਸਦਾ ਹੀ ਰਿਣੀ ਹਾਂ।
ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਵਾਰਡ ਨੰਬਰ 17 ਔਰ ਵਾਰਡ ਨੰਬਰ 8 ਤੋਂ ਜਿਹੜੀ ਕਾਂਗਰਸ ਪਾਰਟੀ ਦੀ ਉਮੀਦਵਾਰ, 17 ਤੋਂ ਮੇਰੀ ਧਰਮ ਪਤਨੀ ਸ਼੍ਰੀਮਤੀ ਨੀਰਜ ਸ਼ਰਮਾ ਔਰ 8 ਨੰਬਰ ਵਾਰਡ ਤੋਂ ਮੈਂ ਸੰਜੀਵ ਸ਼ਰਮਾ। ਅੱਜ ਅਸੀਂ ਜਿਹੜੇ ਸਾਡੇ ਇਲਾਕੇ ਦਾ ਮੇਰਾ ਜਿਹੜਾ ਪਰਿਵਾਰ ਆ, ਉਹਨਾਂ ਨੇ ਆਪ ਮਿਹਨਤ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ। ਅੱਜ ਅਸੀਂ ਜਿਹੜੀਆਂ ਦੋਏ ਸੀਟਾਂ ਕਾਂਗਰਸ ਦੀਆਂ ਜਿੱਤ ਕੇ ਕਾਂਗਰਸ ਦੇ ਹਾਈ ਕਮਾਂਡ ਦੇ ਝੋਲੀ ਪਾਈਆਂ। ਔਰ ਮੈਂ ਆਪਣੇ ਜਿੰਨੇ ਵੀ ਮੇਰਾ, ਚਾਹੇ ਬਾਬੇ ਕਦੀਏ ਤੋਂ ਆ, ਚਾਹੇ ਮੇਹਲੀ ਗੇਟ, ਖਲਵਾੜਾ ਗੇਟ, ਸਾਰੇ ਪਰਿਵਾਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅਗਰ ਜਿਹੜੇ ਕੰਮ ਕੋਈ ਰਹਿੰਦੇ ਵੀ ਆ, ਸ਼ਹਿਰ ਆਪਣੇ ਨੂੰ, ਜਿਹੜਾ ਵਾਰਡ ਆਪਣੇ ਨੂੰ ਅਸੀਂ ਸੋਨੇ ਤੇ ਸੁਹਾਗਾ ਕਹਿੰਦੇ ਜੋ ਹੁੰਦਾ, ਉਹ ਅਸੀਂ ਕਰਕੇ ਦਿਖਾਵਾਂਗੇ। ਔਰ 20-22 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਅੱਗੇ ਇਸ ਤੋਂ ਵੀ ਵੱਧ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਵਾਰਡ ਨੰਬਰ 46 ਤੋਂ ਮੈਂ ਵਾਈਫ ਆਫ ਸੌਰਵ ਜੋਸ਼ੀ, ਮੈਂ ਸਾਰਿਆਂ ਦਾ ਦਿਲੋਂ thank you ਕਰਦੀ ਹਾਂ, ਸਾਰੇ ਵੋਟਰਾਂ ਦਾ, ਸਾਰੇ ਸਪੋਰਟਰਾਂ ਦਾ thank you, ਸਾਨੂੰ ਦਿਲੋਂ ਵੋਟ ਕਰਨ ਲਈ, ਸਪੋਰਟ ਕਰਨ ਲਈ thank you ਜੀ।
ਅੱਜ ਮੈਂ ਫਗਵਾੜਾ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਇਆ, ਵੱਡੀ ਲੀਡ ਤੇ ਜਿਤਾਇਆ।
ਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਲੋਗਨ ਆ, ਰਾਜ ਨਹੀਂ ਸੇਵਾ, ਉਸ ਨੂੰ ਦੇਖਦੇ ਹੋਏ ਜਿੱਥੇ ਫਗਵਾੜਾ ਨਿਵਾਸੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਵਿਕਾਸ ਨੂੰ ਪਹਿਲ ਦਿੱਤੀ ਆ, ਤੇ ਮੈਂ ਸਾਰੇ ਫਗਵਾੜਾ ਨਿਵਾਸੀਆਂ ਦਾ ਆਪਣੇ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬਲਜਿੰਦਰ ਸਿੰਘ ਠੇਕੇਦਾਰ ਜੀ, ਉਹ 37 ਨੰਬਰ ਵਾਰਡ ਤੋਂ ਜਿੱਤੇ ਆ। ਕੁਲਵਿੰਦਰ ਕਿੰਦਾ ਜੀ ਸਾਡੇ 9 ਨੰਬਰ ਵਾਰਡ ਤੋਂ ਜਿੱਤੇ ਆ। ਤੇ ਸਭ ਤੋਂ ਵੱਡੀ ਜਿਹੜੀ ਜਿੱਤ ਹੈਗੀ ਆ, ਉਹ ਸਾਡੀ, ਮੈਂ ਸਮਝਦਾ ਕਿ 40 ਨੰਬਰ ਵਾਰਡ ਤੋਂ ਜਿਹੜੇ ਸਾਡੇ ਪ੍ਰਿਤਪਾਲ ਸਿੰਘ ਮੰਗਾ ਜੀ ਇੱਕ ਵੱਡੀ ਲੀਡ ਨਾਲ ਜਿੱਤੇ ਆ। ਤੇ ਮੈਂ ਜਿੱਥੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਹੋਏ ਉਮੀਦਵਾਰਾਂ ਨੂੰ ਵਧਾਈ ਵੀ ਦਿੰਦਾ, ਤੇ ਮੈਨੂੰ ਪੂਰਾ ਵਿਸ਼ਵਾਸ ਆ ਕਿ ਇਹ ਹਾਊਸ 'ਚ ਆਪਣੇ ਜਿੱਥੇ ਵਾਰਡ ਦੇ ਵਿਕਾਸ ਬਾਰੇ ਗੱਲ ਕਰੂਗੇ, ਉੱਥੇ ਇਹ ਸ਼ਹਿਰ ਦੇ ਵਿਕਾਸ ਬਾਰੇ ਵੀ ਗੱਲ ਕਰਕੇ ਸ਼ਹਿਰ ਦੇ ਵਿਕਾਸ 'ਚ ਜਿੱਥੇ ਵੀ ਯੋਗਦਾਨ ਹੋਊਗਾ ਆਪਣਾ ਪਾਉਗੇ।
ਸਭ ਤੋਂ ਪਹਿਲਾਂ ਕੋਟਾਨ ਕੋਟ ਸ਼ੁਕਰ ਧੰਨ ਗੁਰੂ ਰਾਮਦਾਸ ਜੀ ਦਾ। ਉਸ ਤੋਂ ਬਾਅਦ ਸਾਰੀ Satnampura, Nehru Nagar, railway colony, sugar mill colony, ਜਿੰਨੇ ਵੀ ਸਾਡੇ ਖੁਰਾਨਾ ਸਾਹਿਬ ਸਰਦਾਰ ਰਣਜੀਤ ਸਿੰਘ ਖੁਰਾਨਾ ਜੀ, ਸਰਦਾਰ ਜਥੇਦਾਰ ਸਰਦਾਰ ਗੁਰਮੁਖ ਸਿੰਘ ਜੀ, ਇਹਨਾਂ ਦੀ ਸਮੁੱਚੀ ਸਾਰੀ ਟੀਮ ਦਾ, ਸਾਰੀ ਸੰਗਤ ਦਾ ਕੋਟਾਨ ਕੋਟ ਸ਼ੁਕਰ ਹੈ। ਤੁਸੀਂ ਮੈਨੂੰ ਇੰਨਾ ਇੱਜ਼ਤ ਬਖਸ਼ੀ ਹੈ, ਨਵਾਜਿਆ ਜਿੱਤ ਦੇ ਨਾਲ, ਸਭ ਦਾ ਕੋਟਾਨ ਕੋਟ ਸ਼ੁਕਰ ਹੈ। ਬਾਕੀ ਗੱਲ ਰਹੀ ਗੱਲ ਜਿਹੜੀ ਤੁਸੀਂ ਮੇਰੇ ਨਾਲ ਕੀਤੀ ਹੈ, ਬਾਕੀ ਹਾਂ, ਮੈਂ ਇਸ ਤਰ੍ਹਾਂ ਜੀ, ਜਿੱਦਾਂ ਵਿਕਾਸ ਕਰਾਏ ਸੀ ਉੱਦਾਂ ਹੀ ਜਾਰੀ ਰਹਿਣਗੇ ਤੇ ਨਿਰੰਤਰ ਵਿਕਾਸ ਜਾਰੀ ਰਹਿਣਗੇ।
ਵਿਕਾਸ ਕਰੂੰਗਾ।
ਨਹਿਰੂ ਨਗਰ ਹੋਇਆ, ਸਤਨਾਮਪੁਰਾ ਹੋਇਆ, ਜੋ ਵੀ ਏਰੀਆ ਹੋਇਆ, ਖੁਰਾਨਾ ਸਾਹਿਬ ਬੈਠੇ ਆ, ਸਾਡੇ ਹਲਕੇ ਦੇ ਇੰਚਾਰਜ ਨੇ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਦਾਂ ਦੇ ਸਾਨੂੰ, ਕਿਉਂਕਿ ਸਾਡਾ ਨਾਅਰਾ ਹੀ ਹੈ ਵਿਕਾਸ ਕਰਨਾ, ਵਿਕਾਸ ਕੀਤਾ, ਵਿਕਾਸ ਕਰਾਂਗੇ। ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ, ਵਾਰਡ ਵਾਸੀਆਂ ਦਾ ਧੰਨਵਾਦ, ਸਭ ਦਾ ਧੰਨ ਗੁਰੂ ਰਾਮਦਾਸ ਦਾ, ਸਭ ਦਾ ਕੋਟਾਨ ਕੋਟ ਸ਼ੁਕਰ ਹੈ।
ਵਾਰਡ ਵਾਸੀ।
ਆਪਣੇ ਸਾਰੇ ਵਾਰਡ ਵਾਸੀਆਂ ਦਾ, ਆਪਣੇ ਵਾਰਡ ਵਾਸੀਆਂ ਦੇ ਬਜ਼ੁਰਗਾਂ ਦਾ, ਭੈਣਾਂ ਦਾ, ਭਰਾਵਾਂ ਦਾ ਔਰ ਸਾਰੇ ਹੀ ਇਹਦੇ ਜਿੰਨੇ ਵੀ ਸਪੋਰਟਰ ਸੀਗੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਮੈਂ ਸਾਰੀ ਉਮਰ ਉਹਨਾਂ ਦਾ ਕਰਜ਼ਦਾਰ ਰਹੂੰਗਾ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਭਾਰੀ ਜਿੱਤ ਜਿੱਤ
ਤੇ ਸਰ, ਟੋਟਲ ਵੋਟ ਕਿੰਨੀ ਤੇ ਆਪਣੀ ਜਿੱਤ ਕਰਾਰ ਹੋਈ ਹੈ?
ਤਕਰੀਬਨ ਤਕਰੀਬਨ 500 ਵੋਟ ਦੇ ਉੱਤੇ ਜਿੱਤ।
ਆਪਣੇ ਸਮੂਹ ਵਾਰਡ ਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਫੇਰ ਇੱਕ ਵਾਰੀ ਤੀਜੀ ਵਾਰੀ ਮੌਕਾ ਦਿੱਤਾ ਵਾ ਸੇਵਾ ਕਰਨ ਦਾ ਵਾਰਡ ਦਾ, ਸ਼ਹਿਰ ਦਾ। ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪਰਮਾਤਮਾ ਦਾ ਵੀ ਸ਼ੁਕਰ ਕਰਦਾ। ਔਰ ਸਾਡੇ ਇਹਦੇ ਵਿੱਚ ਜਿੱਤ ਦੇ ਵਿੱਚ ਜੋ ਹੈਗਾ ਵਾ, ਸਾਡੇ ਆਦਰਨੀਏ MLA ਸਾਹਿਬ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਜੀ, ਉਹਨਾਂ ਨੇ ਵੀ ਅਣਥੱਕ ਮਿਹਨਤ ਕੀਤੀ ਆ ਜੋ ਪਿੱਛੇ ਆਪਣੇ ਟਾਈਮ ਦੇ ਵਿੱਚ, ਅਤੇ ਉਹਦੇ ਹੀ ਮਿਹਨਤ ਦਾ ਨਤੀਜਾ ਵਾ ਜਿਹੜਾ ਅੱਜ ਅਸੀਂ ਆਪੋਜੀਸ਼ਨ ਦੀ ਸਰਕਾਰ ਹੋਣ ਦੇ ਬਾਵਜੂਦ ਅਸੀਂ ਇੱਦਾਂ ਦੇ ਬਹੁਮਤ ਦੇ ਨਾਲ ਜਿੱਤੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਫੇਰ ਇੱਕ ਵਾਰ ਵਾਰਡ ਵਾਸੀਆਂ ਦਾ।
ਬਹੁਮਤ ਦੇ ਨਾਲ ਜਿੱਤੇ। ਮੈਂ ਸਾਰੇ ਵੋਟਰਾਂ ਨੂੰ, ਸਾਰੇ ਵਾਰਡ ਵਾਸੀਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਔਰ ਧੰਨਵਾਦ ਕਰਦਾ। ਜਿਹੜੀ ਉਮੀਦ ਤੁਸੀਂ ਇਹਨਾਂ ਦੇ ਉੱਤੇ ਰੱਖੀ ਆ, ਉਹ ਉਮੀਦ ਜ਼ਰੂਰ ਪੂਰੀ ਹੋਵੇਗੀ। ਮੈਂ ਇੱਕ ਵਾਰ ਫੇਰ ਸਾਰੇ ਸਮੂਹ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।